ਇਹ ਜਿਹੜਾ ਘਟਨਾਕ੍ਰਮ ਹੈ, ਮੇਰਾ ਖਿਆਲ ਬਹੁਤ ਨਿਖੇਧੀਜਨਕ ਹੈ। ਜੋ ਲੀਡਰ ਸਾਡੇ ਪੰਥਕ ਸੀਟਾਂ ਤੋਂ ਜਿੱਤੇ ਆ ਬਹੁਮਤ ਨਾਲ, ਉਹ ਮੇਰਾ ਖਿਆਲ ਕੁਛ ਕਈਆਂ ਲੋਕਾਂ ਨੂੰ ਜਾਂ ਸਰਕਾਰ ਨੂੰ ਉਹ ਹਾਰ ਜਿਹੜੀ ਆਪਣੀ ਜਿਹੜੀ ਉਹ ਬਰਦਾਸ਼ਤ ਨਹੀਂ ਹੋ ਰਹੀ। ਉਹ ਇਹੋ ਜਿਹੇ ਹੱਥ ਕੰਡੇ ਵਰਤ ਕੇ ਲੋਕਾਂ 'ਚ ਇਸ ਉਹਨਾਂ ਦਾ ਅੰਮ੍ਰਿਤਪਾਲ ਤੋਂ ਲੋਕਾਂ ਨੂੰ ਜਾਂ ਉਹਨਾਂ ਦੀ ਟੀਮ ਤੋਂ ਲੋਕਾਂ ਨੂੰ ਦੂਰ ਕਰਨਾ ਚਾਹ ਰਹੀ ਹੈ। ਪਰ ਮੇਰਾ ਖਿਆਲ ਉਹ ਸਫਲ ਨਹੀਂ ਹੋਣਗੇ। ਜਿਹੜੀ ਉਹਨਾਂ ਦੀ ਲੜਾਈ ਆ ਉਹ ਹਮੇਸ਼ਾ ਚੱਲਦੀ ਰਹੂ। ਜਿਹੜੇ ਧੰਦਾ ਕਰਨ ਵਾਲੇ ਉਹਨਾਂ ਨੂੰ ਤਾਂ ਕੁਛ ਨਹੀਂ ਕਿਹਾ ਜਾਂਦਾ। ਉਹਨਾਂ ਨੇ ਤੇ ਵਿਰੋਧ ਕਰਨਾ ਹੀ ਹੁੰਦਾ, ਚੰਗੇ ਕੰਮ ਦਾ ਵੀ ਹੋਵੇ ਮਾੜੇ ਦਾ ਵੀ ਹੋਵੇ, ਉਹਨਾਂ ਤੇ ਵਿਰੋਧ ਕਰਨਾ ਹੀ। ਲੋਕਾਂ ਨੂੰ ਜਿਹੜਾ ਭਾਈਚਾਰਾ ਮਿਲ ਕੇ ਰਹਿਣਾ ਚਾਹ ਰਿਹਾ, ਉਹਨਾਂ 'ਚ ਵੀ ਬਥੇਰੀ ਅੱਗ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤੁਹਾਨੂੰ ਪਤਾ ਹੀ ਹੈ ਕਿ ਪਹਿਲਾਂ ਤੋਂ ਸਰਕਾਰਾਂ ਜਿਹੜੇ ਨਸ਼ਿਆਂ ਦੇ ਖਿਲਾਫ ਕੋਈ ਆਵਾਜ਼ ਉਠਾਊਗਾ ਉਹਨਾਂ ਨਾਲ ਇਹੋ ਕੁਛ ਵਾਪਰਦਾ। ਡਰੱਗ ਮਾਫੀਆ ਉਹਦੇ ਵੱਲ ਤੇ ਇਹਨਾਂ ਦੀ ਹਿੰਮਤ ਨਹੀਂ ਪੈਂਦੀ। ਠੀਕ ਹੈ ਕਿ ਅੰਮ੍ਰਿਤਪਾਲ ਨੂੰ ਬਦਨਾਮ ਕੀਤਾ ਜਾ ਸਕੇ, ਉਹਦੇ ਪਰਿਵਾਰ ਨੂੰ ਬਦਨਾਮ ਕੀਤਾ, ਉਹਦੇ ਸੰਗੀ ਸਾਥੀਆਂ ਨੂੰ ਬਦਨਾਮ ਕਰਕੇ ਇਹ ਲਹਿਰ ਨੂੰ ਜਿਹੜਾ ਉਹਦਾ ਮਿਸ਼ਨ ਆ ਉਹ ਤੋਂ ਲੋਕਾਂ ਨੂੰ ਤੋੜਿਆ ਜਾ ਸਕੇ। ਇਹ ਸਾਡੇ ਸਿੱਖਾਂ ਨੂੰ ਬਦਨਾਮ ਕਰਨ ਦੀ ਜਾਂ ਇਹਨਾਂ ਤੇ ਝੂਠੇ ਕੇਸ ਦਰਜ ਕਰਨ ਦੀ ਰਣਨੀਤੀ ਚੱਲਦੀ ਰਹਿੰਦੀ ਹੈ। ਲੋਕਾਂ ਨੂੰ ਕਾਨੂੰਨ ਦਾ ਪਾਠ ਪੜ੍ਹਾਇਆ ਜਾ ਰਿਹਾ ਤੇ ਆਪ ਕਾਨੂੰਨ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ। ਮੇਰਾ ਖਿਆਲ ਹੈ ਕਿ ਇਹ ਲੋਕ ਸਾਰਾ ਕੁਝ ਸਮਝ ਰਹੇ ਆ। ਇਹ ਇਹਨਾਂ ਦਾ ਹੀ ਜਿਹੜਾ ਮਖੌਟਾ ਵਾ ਜਿਹੜਾ ਇਹ ਉਹ ਸਾਰਾ ਨੰਗਾ ਹੋ ਰਿਹਾ।
ਕਾਨੂੰਨ ਸਾਰਿਆਂ ਲਈ ਇੱਕ ਹੀ, ਫਿਰ ਸਾਡੇ ਸਿੱਖਾਂ ਵਾਸਤੇ ਕਿਉਂ, ਸਾਡੀ ਜਿਹੜੇ ਭਾਈ ਜਥੇਬੰਦੀ, ਜਿਹੜੇ ਭਾਈ amritpal singh ਤੇ ਉਹਨਾਂ ਦੀ ਜਥੇਬੰਦੀ, ਉਹਨਾਂ ਵਾਸਤੇ ਇੱਕ ਕਿਉਂ ਨਹੀਂ ਆ? ਜੇ ਕਾਨੂੰਨ ਸਾਰਿਆਂ ਵਾਸਤੇ ਇੱਕ ਆ ਤੇ ਫਿਰ ਆਮ ਬੰਦਾ ਪਿੰਡ ਦਾ ਕੋਈ ਸ਼ਰਾਬੀ ਵੀ ਫੜਿਆ ਜਾਵੇ, ਕਿਸੇ ਨਾਲ ਝਗੜਾ ਕਰਦਾ, ਉਹਦੀ ਤੇ ਉਹ 2 ਵਜੇ ਨੂੰ ਗ੍ਰਿਫਤਾਰ ਕਰਦੇ ਆ ਤੇ 4 ਵਜੇ ਐਸਡੀਐਮ ਉਹਦੀ 2 ਘੰਟੇ ਜ਼ਮਾਨਤ ਲੈ ਲੈਂਦਾ ਵਾ। ਸੋ ਇਹ ਸਾਰਾ ਕੁਝ ਭਗਵੰਤ ਮਾਨ ਜਿੰਨਾ ਮੁੱਖ ਮੰਤਰੀ ਜਿਹੜਾ ਵਾ ਆਪਣੀ ਇੱਕ ਕੁਰਸੀ ਨਾਲ ਇੰਨਾ ਪਿਆਰ ਕਰ ਬੈਠਾ, ਜਿਹੜਾ ਮੈਂ ਵੇਖੋ ਹੱਟੀ ਨਹੀਂ ਪਾਈ। ਮੈਂ ਕਹਿੰਦਾ ਤੂੰ ਤੇ ਵੱਡਾ ਮਾਲ ਖੋਲ ਕੇ ਬੈਠਾ ਇਹ ਵੇਲੇ, ਤੂੰ ਇੱਕ ਆਪਣੀ ਕੁਰਸੀ ਜਿਹੜਾ ਵਾ ਜਿਹਦੇ ਸਰ ਤੇ ਤੂੰ ਪੂਰੇ punjab ਦੇ ਵਿੱਚ ਸਾਰੇ ਮਾਫੀਏ ਚਲਾ ਰਿਹਾ ਵਾ, ਡਰੱਗ ਮਾਫੀਏ। ਇਹ ਸਰਕਾਰ ਚੱਲ ਰਹੀ ਹੈ ਕੋਈ? ਇਹ ਤੇ ਸਿਰਫ ਨਿਰੀ ਜਿਹੜੀ ਆ ਜਿਹਨੂੰ ਕਹਿੰਦੇ ਆ ਵੀ ਜੰਗਲ ਰਾਜ ਚੱਲ ਰਿਹਾ ਵਾ। ਪਹਿਲਾਂ ਕੀਤੀਆਂ ਜਾਂਦੀਆਂ ਸੀ ਨਸਲ ਕੁਸ਼ੀਆਂ, ਜਿਵੇਂ 84 ਤੋਂ ਲੈ ਕੇ ਸਿੱਖ ਕੌਮ ਦੀ ਨਸਲ ਕੁਸ਼ੀ ਕੀਤੀ ਜਾਂਦੀ ਸੀ। ਹੁਣ ਕੀਤੀਆਂ ਜਾਂਦੀਆਂ ਕਿਰਦਾਰ ਕੁਸ਼ੀਆਂ। ਸੱਚਾਈ ਤਾਂ ਪਹਿਲਾਂ ਹੀ ਪਤਾ ਵਾ ਕਿ ਕਿੰਨੀ ਕੁ ਸਾਡੀ ਪੁਲਿਸ ਸੱਚੀ ਆ ਤੇ ਕਿੰਨੀ ਕੁ ਸਾਡੀ ਸਰਕਾਰ ਸੱਚੀ ਹੈਗੀ।
ਸਾਂਸਦ bhai amritpal singh ਜੋ ਖਡੂਰ ਸਾਹਿਬ ਹਲਕੇ ਤੋਂ ਐਮਪੀ ਚੁਣੇ ਗਏ ਨੇ, ਉਹਨਾਂ ਦੇ ਭਰਾ ਨੂੰ ਕਹਿ ਲਈਏ ਕਿ ਭਾਈ ਹਰਪ੍ਰੀਤ ਸਿੰਘ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਅਤੇ ਉਹਨਾਂ ਤੇ ਦੋਸ਼ ਲੱਗੇ ਨੇ ਕਿ ਉਹਨਾਂ ਕੋਲੋਂ ਆਈਸ ਡਰੱਗ ਜਿਹੜੀ ਆ ਉਹ ਬਰਾਮਦ ਹੋਈ ਆ, 5 ਗ੍ਰਾਮ ਤੱਕ ਨਸ਼ੀਲੀਆਂ ਗੋਲੀਆਂ ਬਰਾਮਦ ਕੀਤੀਆਂ ਗਈਆਂ ਨੇ। ਸੋ ਇਹ ਇਲਜ਼ਾਮ ਜਿਹੜੇ ਨੇ ਉਹ ਲੱਗੇ ਨੇ। ਇਸ ਵਕਤ ਉਹਨਾਂ ਦੇ ਘਰੇ ਬੈਠੇ ਨੇ।
ਜੱਲੂਪੁਰ ਖਹਿੜਾ ਫਾਦਰ ਸਾਹਿਬ, ਉਹਨਾਂ ਦੇ ਪਿਤਾ ਤਰਸੇਮ ਸਿੰਘ ਮੇਰੇ ਨਾਲ ਨੇ, ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਦੋਂ ਪਤਾ ਲੱਗਦਾ ਹੈ ਤੁਹਾਨੂੰ ਕਿ ਭਾਈ ਹਰਪ੍ਰੀਤ ਸਿੰਘ ਉਹਨਾਂ ਨੂੰ ਗ੍ਰਿਫਤਾਰ ਕੀਤਾ ਜੀ?
ਨਹੀਂ, ਇਹ ਸਾਨੂੰ ਇਹਦੀ ਪੁਸ਼ਟੀ ਤੇ ਹੁਣੇ ਸਵੇਰੇ ਨਿਊਜ਼ ਚੈਨਲਾਂ ਤੋਂ ਹੀ ਹੋਈ, ਨਾ ਤਾਂ ਸਾਨੂੰ ਪੁਲਿਸ ਨੇ ਕੋਈ ਇੱਦਾਂ ਦੀ ਇਨਫੋਰਮੇਸ਼ਨ ਦਿੱਤੀ ਹੈ। ਅਤੇ ਵੈਸੇ ਸਾਨੂੰ ਰਾਤ ਨੂੰ ਜਿਹੜੇ ਇੱਧਰੋਂ ਉੱਧਰੋਂ ਜਦੋਂ ਅਸੀਂ ਉਹਨਾਂ ਦੀ ਭਾਲ ਕਰਦੇ ਸੀ ਤਾਂ ਸਾਨੂੰ ਇੰਨਾ ਪਤਾ ਲੱਗਾ ਕਿ ਸ਼ਾਇਦ ਪੁਲਿਸ ਨੇ ਉਹਨਾਂ ਨੂੰ ਹਿਰਾਸਤ 'ਚ ਲੈ ਲਿਆ ਅਤੇ ਹੁਣ ਇਹ ਪੁਸ਼ਟੀ ਹੋਣੀ ਹੋਈ ਆ। ਅਤੇ ਇਹ ਚੀਜ਼ ਹੈ ਕਿ ਉਹ ਇੱਥੋਂ ਸਾਡੇ ਕੋਲੋਂ ਇੱਥੇ ਰਈਆ ਜਾਣ ਵਾਸਤੇ ਇਜਾਜ਼ਤ ਲੈ ਕੇ ਗਏ ਕਿ ਮੈਂ ਰਈਏ ਚੱਲਿਆ ਅਤੇ ਉੱਥੇ ਕੋਈ ਕੱਲ੍ਹ ਦਾ ਜਿਹੜਾ ਬਾਘਾ ਪੁਰਾਣਾ ਮਾਰਚ ਹੈ ਉਹਦੇ ਵਾਸਤੇ ਅਸੀਂ ਤਿਆਰੀ ਕਰਨ ਡਏ ਹਾਂ। ਅਤੇ ਉਹ ਜਿਹੜੀਆਂ ਚੀਜ਼ਾਂ ਉਹ ਉਦੋਂ ਬਾਅਦ 'ਚ ਉਹਦਾ ਨਾ ਉਹ ਇੱਥੇ ਕਾਫੀ ਦੇਰ ਤੱਕ ਅਸੀਂ ਤਾਂ ਵੈਸੇ ਤਾਂ ਕਿਹਾ ਕਿ ਚਲੋ ਬਿਜੀ ਹੋਣਗੇ, ਫਿਰ ਉਹਨਾਂ ਦਾ ਫੋਨ ਬੰਦ ਆਉਣਾ ਸ਼ੁਰੂ ਹੋ ਗਿਆ। ਫਿਰ ਥੋੜ੍ਹੀ ਸਾਡੀ ਚਿੰਤਾ ਵਧੀ, ਫਿਰ ਅਸੀਂ 8, 9, 10 ਵਜੇ ਤੱਕ ਇਹ ਚੀਜ਼, ਫਿਰ 10 ਕੁ ਵਜੇ ਇਹ ਚੀਜ਼ ਕਲੀਅਰ ਹੋ ਗਈ ਕਿ ਉਹਨਾਂ ਨੂੰ ਸ਼ਾਇਦ ਪੁਲਿਸ ਨੇ ਅਰੈਸਟ ਕਰ ਲਿਆ। ਅਤੇ ਇਹ ਜਿਹੜਾ ਘਟਨਾਕ੍ਰਮ ਹੈ ਮੇਰੇ ਖਿਆਲ ਬਹੁਤ ਨਿਖੇਧੀਜਨਕ ਆ। ਇਹ ਸਾਡੀ ਕੌਮ ਨੂੰ ਜਾਂ ਸਾਡੇ ਲੀਡਰਾਂ ਨੂੰ, ਇਹ ਜਿਹੜੇ ਦੋ ਲੀਡਰ ਸਾਡੇ ਪੰਥਕ ਸੀਟਾਂ ਤੋਂ ਜਿੱਤੇ ਆ ਬਹੁਮਤ ਨਾਲ, ਉਹ ਮੇਰੇ ਖਿਆਲ ਕੁਛ ਕਈਆਂ ਲੋਕਾਂ ਨੂੰ ਜਾਂ ਸਰਕਾਰ ਨੂੰ ਉਹ ਹਾਰ ਜਿਹੜੀ ਆਪਣੀ ਜਿਹੜੀ ਉਹ ਬਰਦਾਸ਼ਤ ਨਹੀਂ ਹੋ ਰਹੀ। ਉਹ ਇਹੋ ਜਿਹੇ ਹੱਥ ਕੰਡੇ ਵਰਤ ਕੇ ਲੋਕਾਂ 'ਚ ਇਸ ਉਹਨਾਂ ਦਾ ਅੰਮ੍ਰਿਤਪਾਲ ਤੋਂ ਲੋਕਾਂ ਨੂੰ ਜਾਂ ਉਹਨਾਂ ਦੀ ਟੀਮ ਤੋਂ ਲੋਕਾਂ ਨੂੰ ਦੂਰ ਕਰਨਾ ਚਾਹ ਰਹੀ ਹੈ। ਪਰ ਮੇਰਾ ਖਿਆਲ ਉਹ ਸਫਲ ਨਹੀਂ ਹੋਣਗੇ। ਜਿਹੜੀ ਉਹਨਾਂ ਦੀ ਲੜਾਈ ਆ ਉਹ ਹਮੇਸ਼ਾ ਚੱਲਦੀ ਰਹੂਗੀ। ਇਹੋ ਜਿਹੇ 2, 4, 10 ਬੰਦੇ ਜਾਂ ਸਾਡੇ ਪਰਿਵਾਰ ਨੂੰ ਟਾਰਗੇਟ ਕਰਕੇ ਵੀ ਮੇਰਾ ਖਿਆਲ ਅਸੀਂ ਕੋਈ ਵੀ ਕੁਰਬਾਨੀ ਕਰਨ ਵਾਸਤੇ ਤਿਆਰ ਹਾਂ ਜੇ ਉਹ ਹੈ। ਅਤੇ ਇਹ ਜਿਹੜੀਆਂ ਚੀਜ਼ਾਂ
ਜਿਵੇਂ ਜ਼ਿਕਰ ਕਰੀਏ, ਤੁਹਾਡਾ ਪਰਿਵਾਰ ਜਿਹੜਾ ਹੈ ਲੰਬੇ ਸਮੇਂ ਤੋਂ ਖਾਲਸਾ ਵੀਰ ਦੇ ਨਾਲ ਵੀ ਜੁੜਿਆ। ਭਾਈ amritpal singh ਉਹਨਾਂ ਨੇ ਨਸ਼ਿਆਂ ਖਿਲਾਫ ਮੁਹਿੰਮ ਚਲਾਈ ਸੀਗੀ, ਤਾਂ ਲੋਕਾਂ ਦਾ ਸਵਾਲ ਇਹ ਵੀ ਹੈ ਕਿ ਅੱਜ ਉਹਨਾਂ ਦਾ ਹੀ ਪੁੱਤ ਨਸ਼ਿਆਂ ਦੇ ਨਾਲ ਫੜਿਆ ਗਿਆ ਜੀ।
ਨਹੀਂ, ਇਹ ਤਾਂ ਸਰਕਾਰ ਕੋਲ ਬਹੁਤ ਸਾਧਨ ਨੇ, ਉਹ ਕਿਸੇ ਨੂੰ ਕੁਛ ਵੀ ਦਿਖਾ ਸਕਦੀ ਹੈ, ਕੁਛ ਵੀ ਬਣਾ ਸਕਦੀ ਹੈ। ਇਹ ਮੇਰਾ ਖਿਆਲ ਹੈ ਕਿ ਇਹ ਜਿਹੜੀਆਂ ਪੁਲਿਸ ਦੀ ਕਾਰਗੁਜ਼ਾਰੀ ਹੈ, ਇਹਦਾ ਤਾਂ ਪਹਿਲਾਂ ਤੋਂ ਹੀ ਲੱਗਦਾ ਕਿ ਫੇਕ ਐਨਕਾਊਂਟਰਾਂ ਦਾ, ਦੂਜਾ ਤੀਜਾ ਜਿਹੜੇ ਡਰੱਗ ਮਾਫੀਆ ਨੂੰ ਸਪੋਰਟ ਕਰਨੀ, ਜਿਹੜੇ ਹੁਣ ਲੋਕ ਡਰੱਗ ਮਾਫੀਆ ਦੇ ਖਿਲਾਫ ਜਾ ਕੇ ਪੁਲਿਸ ਕੋਲ ਜਾਂਦੇ ਆ ਉਹ ਹੀ ਟਾਰਗੇਟ ਹੋ ਜਾਂਦੇ, ਉਹਨਾਂ 'ਤੇ ਪਰਚੇ ਹੋ ਜਾਂਦੇ। ਉਹ ਜਿਹੜੇ ਧੰਦਾ ਕਰਨ ਵਾਲੇ ਉਹਨਾਂ ਨੂੰ ਤਾਂ ਕੁਛ ਨਹੀਂ ਕਿਹਾ ਜਾਂਦਾ।
ਵਿਰੋਧੀ ਧਿਰ ਵੀ ਇਹਦੇ ਤੇ ਸਵਾਲ ਚੁੱਕਣਗੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ?
ਨਹੀਂ, ਵਿਰੋਧੀ ਧਿਰ 'ਤੇ ਹਮੇਸ਼ਾ ਉਹਨਾਂ ਸਵਾਲ ਚੁੱਕਣੇ ਹੀ ਹੁੰਦੇ ਆ, ਉਹ ਤਾਂ ਕੋਈ ਗੱਲ ਨਹੀਂ। ਇਹ ਤਾਂ ਚੀਜ਼ ਹੈ ਕਿ ਉੱਪਰਲੀ ਅਦਾਲਤ ਜਿਹੜੀ ਹੈਗੀ ਆ ਹੈਂ, ਅਤੇ ਇਹ ਜਿਹੜੀਆਂ ਚੀਜ਼ਾਂ ਜਿਹੜੀਆਂ ਵਿਰੋਧੀਆਂ ਨੇ ਤਾਂ ਵਿਰੋਧ ਕਰਨਾ ਹੀ ਹੁੰਦਾ, ਚੰਗੇ ਕੰਮ ਦਾ ਵੀ ਹੋਵੇ ਮਾੜੇ ਦਾ ਵੀ ਹੋਵੇ, ਉਹਨਾਂ 'ਤੇ ਵਿਰੋਧ ਕਰਨਾ ਹੀ ਹੈ। ਇਸ ਕਰਕੇ ਮੇਰਾ ਖਿਆਲ ਹੈ ਕਿ ਬਹੁਤ ਤੇ ਪਹਿਲਾਂ ਹੀ ਤਾਂ ਉਹਨਾਂ ਕੋਲ ਜਿਹੜੀ ਇਹ ਉਹਨਾਂ ਦੀ ਜਿੱਤ ਜਿਹੜੀ ਆ ਉਹ ਬਰਦਾਸ਼ਤ ਨਹੀਂ ਹੋ ਸੀ, ਬਹੁਤ ਰੌਲੀ ਪੈ ਰਹੀ ਸੀ ਪਹਿਲਾਂ ਹੀ ਕਿ ਐਂ ਹੋ ਜਾਣਾ ਉਹ ਹੋ ਜਾਣਾ, ਅਤੇ ਲੋਕਾਂ ਨੂੰ ਜਿਹੜਾ ਭਾਈਚਾਰਾ ਮਿਲ ਕੇ ਰਹਿਣਾ ਚਾਹ ਰਿਹਾ ਉਹਨਾਂ 'ਚ ਵੀ ਬਥੇਰੀ ਅੱਗ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਅਤੇ ਇਹੋ ਜਿਹਾ ਹਾਲਾਤ ਪੈਦਾ ਕੀਤੇ ਜਾ ਰਹੇ ਆ ਕਿ ਸਿੱਖਾਂ ਨੂੰ ਪੂਰਾ ਫਿਰ ਦੁਬਾਰਾ ਤੋਂ ਬਦਨਾਮ ਕੀਤਾ ਜਾ ਸਕਦੇ ਦੁਨੀਆ 'ਚ, ਅਤੇ ਉਹ ਦਿਨ ਰਾਤ ਕੋਸ਼ਿਸ਼ ਚੱਲ ਹੀ ਰਹੀ ਹੈ ਜੀ। ਜਿੱਦਾਂ ਇਹ ਸਿੱਖਾਂ ਦੇ ਖਿਲਾਫ ਮੇਰੇ ਖਿਆਲ ਲੜਾਈ ਸ਼ੁਰੂ ਤੋਂ, ਜਦੋਂ ਸਿੱਖ ਹੋਣਾ ਹੀ ਉਹ ਇੱਕ ਮਤਲਬ ਇਹ ਜੁਰਮ ਆ ਇਸ ਦੇਸ਼ 'ਚ, ਉਹ ਉਹਦੇ ਵਾਸਤੇ ਕੁਛ ਵੀ ਜੋ ਵੀ ਉਹਨਾਂ ਕੋਲ ਹੋ ਸਕਦਾ ਬਦਨਾਮ ਕਰਨ ਦਾ ਜਾਂ ਉਹਨਾਂ ਨੂੰ ਮਾਰਨ ਦਾ ਜਾਂ ਉਹਨਾਂ 'ਤੇ ਕੋਈ ਇਹੋ ਜਿਹੇ ਇਲਜ਼ਾਮ ਲਾ ਕੇ ਜੇਲ੍ਹਾਂ ਸੁੱਟਣ ਦਾ, ਉਹ ਚੱਲਦਾ ਦੌਰ ਚੱਲਦਾ ਹੀ ਰਿਹਾ। ਅਤੇ ਆਉਣ ਵਾਲੇ ਸਮੇਂ 'ਚ ਵੀ ਇਹ ਚੱਲਦਾ ਹੀ ਰਹੂਗਾ ਜੀ।
ਅੱਛਾ, ਭਾਈ ਹਰਪ੍ਰੀਤ ਸਿੰਘ ਉਹਨਾਂ ਨੂੰ ਨਾਲ ਕੋਈ ਹੋਰ ਸਿੰਘ ਵੀ ਨੇ ਜੋ ਗ੍ਰਿਫਤਾਰ ਹੋਏ ਨੇ?
ਨਹੀਂ, ਇੱਥੋਂ ਸਾਡੇ ਕੋਲੋਂ ਤੇ ਉਹ ਇਕੱਲੇ ਗਏ ਆ। ਹੁਣ ਉਹ ਕਿੰਨੇ ਆ, ਕਿੱਥੋਂ ਆ, ਇਹ ਤੇ ਹੁਣ ਅਜੇ ਇਹਦੇ ਬਾਰੇ ਸਾਨੂੰ ਕੋਈ ਜਾਣਕਾਰੀ
ਹਰਪ੍ਰੀਤ ਸਿੰਘ ਉਹਨਾਂ ਨਾਲ ਕੋਈ ਮਿਲਣ ਗਿਆ ਘਰ ਦਾ ਮੈਂਬਰ ਕੋਈ?
ਨਹੀਂ। ਉਹਨਾਂ ਦੇ ਚਾਚਾ ਜੀ ਸ਼ਾਇਦ ਗਏ ਹੋਣ ਤੇ ਹੋਰ ਉਹਨਾਂ ਦੇ ਨਾਲ ਉਹਨਾਂ ਦੇ ਸਾਥੀ ਗਏ ਆ। ਹੁਣ ਉਹ ਮਿਲਣਗੇ ਤੇ ਫਿਰ ਹੀ ਸਾਨੂੰ ਪੂਰੀ ਜਿਹੜੀ ਆ ਉਹ ਸਹੀ ਜਾਣਕਾਰੀ ਮਿਲ ਸਕਦੀ।
ਅੱਛਾ, ਖਾਸ ਕਰਕੇ ਜਿਹੜਾ ਪਰਿਵਾਰ ਨਸ਼ਿਆਂ ਦੇ ਖਿਲਾਫ ਹੋਵੇ, ਨਸ਼ਿਆਂ ਦੇ ਖਿਲਾਫ ਮੁਹਿੰਮਾਂ ਚਲਾਉਂਦਾ ਹੋਵੇ, ਪਰ ਜਦੋਂ ਇਸ ਤਰੀਕੇ ਭਾਈ ਹਰਪ੍ਰੀਤ ਸਿੰਘ ਉਹਨਾਂ ਨੂੰ ਲੈ ਕੇ ਖਬਰ ਸੁਣੀ ਹੋਵੇ ਸਵੇਰੇ, ਕੀ ਬੀਤੀ ਫਿਰ?
ਨਹੀਂ, ਇਹ ਚੀਜ਼ ਇਹ ਜਿਹੜੇ ਵੀ ਅੰਮ੍ਰਿਤਪਾਲ ਨੂੰ ਚਾਹੁਣ ਵਾਲੇ ਸਾਰਿਆਂ ਨੂੰ ਇਹਦਾ ਮਨ ਉਹਨਾਂ ਦਾ ਦੁਖੀ ਹੋਇਆ। ਤੇ ਇਹ ਜਿਹੜੀਆਂ ਚੀਜ਼ਾਂ ਬਾਕੀ ਤੁਹਾਨੂੰ ਪਤਾ ਹੀ ਹੈ ਕਿ ਪਹਿਲਾਂ ਤੋਂ ਸਰਕਾਰਾਂ ਜਿਹੜੇ ਨਸ਼ਿਆਂ ਦੇ ਖਿਲਾਫ ਕੋਈ ਆਵਾਜ਼ ਉਠਾਊਗਾ, ਉਹਨਾਂ ਨਾਲ ਇਹੋ ਕੁਛ ਵਾਪਰਦਾ। ਇਹ ਪਰਮਿੰਦਰ ਝੋਟਾ ਜਿਹੜਾ ਨਸ਼ਿਆਂ ਦੇ ਖਿਲਾਫ ਲੜਦਾ ਸੀ, ਮੁੜ ਕੇ ਉਹ 'ਤੇ ਕੇਸ ਪਾ ਕੇ ਉਹਨਾਂ ਨੂੰ ਹੀ ਇਹ ਸਾਰਾ ਕੁਛ ਕਰਕੇ ਜੇਲ੍ਹ 'ਚ ਸੁੱਟਣ ਦੀ ਇਹ ਚੀਜ਼ ਹੈ ਕਿ ਸਰਕਾਰ ਜਿਹੜਾ ਡਰੱਗ ਮਾਫੀਆ ਉਹਦੇ ਵੱਲ ਤੇ ਇਹਨਾਂ ਦੀ ਹਿੰਮਤ ਨਹੀਂ ਪੈਂਦੀ ਕਿ ਉਹਦੇ ਵੱਲ ਕੋਈ ਕੰਮ ਕਰ ਸਕਣ ਉਹਦੇ ਖਿਲਾਫ। ਇਹ ਚੀਜ਼ ਹੈ ਕਿ ਜਿਹੜੇ ਉਹਨਾਂ ਡਰੱਗ ਮਾਫੀਆ ਦੇ ਖਿਲਾਫ ਜਾਂ ਡਰੱਗ ਦੇ ਖਿਲਾਫ ਕੋਈ ਗੱਲ ਕਰੂਗਾ ਤਾਂ ਉਹਦੇ ਨਾਲ ਮੇਰੇ ਖਿਆਲ ਇਹ ਇੱਦਾਂ ਕੁਛ ਵਾਪਰੂਗਾ, ਇਹਦੋਂ ਵੀ ਕੋਈ ਜ਼ਿਆਦਾ ਵਾਪਰ ਸਕਦਾ।
ਕੀ ਸਮਝਦੇ ਹੋ, ਸਾਫ਼ ਤੌਰ ਤੇ ਫਸਾਇਆ ਜਾ ਰਿਹਾ, ਕੀ ਮਨਸ਼ਾ ਲੱਗਦੀ ਹੈ?
ਨਹੀਂ, ਇਹ ਚੀਜ਼ ਹੈ ਕਿ ਅੰਮ੍ਰਿਤਪਾਲ ਨੂੰ ਬਦਨਾਮ ਕੀਤਾ ਜਾ ਸਕੇ, ਉਹਦੇ ਪਰਿਵਾਰ ਨੂੰ ਬਦਨਾਮ ਕੀਤਾ, ਉਹਦੇ ਸੰਗੀਆਂ ਸਾਥੀਆਂ ਨੂੰ ਬਦਨਾਮ ਕਰਕੇ ਇਹ ਲਹਿਰ ਨੂੰ ਜਿਹੜਾ ਉਹਦਾ ਮਿਸ਼ਨ ਆ ਉਹ ਤੋਂ ਲੋਕਾਂ ਨੂੰ ਤੋੜਿਆ ਜਾ ਸਕੇ।
ਕੀ ਲੱਗਦਾ ਹੈ, ਜੋ ਸੰਗਤ ਜੁੜੀ ਹੈ ਭਾਈ amritpal singh ਨਾਲ, ਲੱਗਦਾ ਹੈ ਅਜਿਹਾ ਕਰਨ ਨਾਲ ਕੁਝ ਫਰਕ ਪਏਗਾ ਸੰਗਤ ਤੇ?
ਨਹੀਂ, ਮੇਰਾ ਖਿਆਲ ਹੈ ਸੰਗਤ 'ਚ ਹੋਰ ਪਿਆਰ ਵਧੂਗਾ। ਉਹਨਾਂ ਨੂੰ ਪਤਾ ਹੀ ਹੈ ਕਿ ਸਰਕਾਰਾਂ ਕਿੱਦਾਂ ਕੰਮ ਕਰਦੀਆਂ, ਅੱਗੇ ਵੀ ਉਹਨਾਂ ਨੇ ਕਿੱਦਾਂ ਨੈਰੇਟਿਵ ਸਿਰਜਿਆ। ਉਹਨਾਂ ਨੂੰ ਜਦੋਂ ਉਹਨਾਂ ਨੂੰ ਅਰੈਸਟ ਕੀਤਾ ਉਦੋਂ ਵੀ ਬਹੁਤ ਕੁਛ ਇੱਦਾਂ ਦਾ ਕੀਤਾ ਗਿਆ, ਪਰ ਲੋਕਾਂ ਨੂੰ ਪੂਰਨ ਉਹਨਾਂ 'ਤੇ ਵਿਸ਼ਵਾਸ ਵੀ ਆ ਅਤੇ ਉਹਨਾਂ ਨਾਲ ਪਿਆਰ ਵੀ ਆ। ਇਸ ਕਰਕੇ ਮੇਰਾ ਖਿਆਲ ਹੈ ਕਿ ਇਹੋ ਜਿਹੇ ਜਿਹੜੇ ਵਰਤਾਂਤ ਨੂੰ ਉਹ ਨਕਾਰ ਦੇਣਗੇ ਅਤੇ ਉਹ ਅੱਗੇ ਤੋਂ ਵੀ ਮੇਰਾ ਖਿਆਲ ਜ਼ਿਆਦਾ ਪਿਆਰ ਵਧੂਗਾ ਉਹਨਾਂ ਦਾ।
ਇਸ ਖਬਰ ਬਾਰੇ ਭਾਈ amritpal singh ਉਹਨਾਂ ਨੂੰ ਪਤਾ ਲੱਗਾ dibrugarh 'ਚ?
ਨਹੀਂ, ਅਜੇ ਤੱਕ ਉਹਨਾਂ ਨਾਲ ਸਾਡੀ ਕੋਈ ਇੱਦਾਂ ਦੀ ਕੋਈ ਗੱਲਬਾਤ ਹੋਈ ਨਹੀਂ। ਅੱਜ ਉਹਨਾਂ ਦਾ ਕੋਈ ਆਇਆ ਨਹੀਂ ਫੋਨ ਫਾਨ, ਅਤੇ ਜੇ ਕੋਈ ਹੋਰ ਅਜੇ ਤੱਕ ਸਾਡੀ ਜਾਣਕਾਰੀ ਨਹੀਂ, ਹੋ ਸਕਦਾ ਮੀਡੀਆ ਮੂਡੀਆ ਥਰੂ ਉਹਨਾਂ ਕੋਲ ਪਹੁੰਚ ਗਈ ਹੋਵੇ ਤਾਂ ਵੱਖਰੀ ਗੱਲ ਹੈ।
ਜੇਕਰ ਅਜਿਹਾ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਨੇ ਭਾਈ amritpal singh, ਕੋਈ ਜੋ ਉੱਧਰੋਂ ਬਿਆਨ ਆਉਂਦਾ ਤਾਂ ਰੱਖੋਗੇ ਮੀਡੀਆ ਅੱਗੇ?
ਨਹੀਂ, ਚਲੋ ਇਹ ਉਹਦੇ 'ਤੇ ਉਹਨਾਂ ਦਾ ਕੀ ਪ੍ਰਤੀਕਰਮ ਆ, ਉਹ ਫਿਰ ਦੇਖਦੇ ਹਾਂ ਕਿ ਉਹ ਪਰਿਵਾਰਕ ਤੌਰ 'ਤੇ ਸਾਨੂੰ ਕੀ ਕਹਿੰਦੇ ਕਿ ਇਹ ਤੋਂ ਬਾਅਦ 'ਚ ਤੁਸੀਂ ਕੀ ਕਰੋ, ਅਸੀਂ ਉਹ ਉਹਨਾਂ ਦੀ ਗਾਈਡਲਾਈਨ 'ਚ ਦੇਖਾਂਗੇ ਕੀ।
ਤੁਹਾਡੇ ਵੱਲੋਂ ਕੀ ਰਣਨੀਤੀ ਰਹਿਣ ਲੱਗੀ ਅੱਗੇ?
ਨਹੀਂ, ਅਸੀਂ ਤਾਂ ਆਪਣੇ ਸਾਰੇ ਪੂਰੀ ਇਹ ਮਸਲਾ ਸਿੱਖ ਸੰਗਤ ਕੋਲ ਰੱਖਾਂਗੇ। ਉਹ ਫਿਰ ਜੋ ਸਾਰੇ ਜਣੇ punjab ਹਿਤੈਸ਼ੀ ਲੋਕ ਜਿਹੜੇ ਉਹ ਇਹਦੇ 'ਚ ਕੀ ਫੈਸਲਾ ਲੈਂਦੇ, ਕੀ ਕਰਨਾ ਚਾਹੀਦਾ ਸਾਨੂੰ, ਉਹ ਉਹਦੇ ਅਨੁਸਾਰ ਹੀ ਅਸੀਂ ਅੱਗੇ।
ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨਾਲ ਮੁਲਾਕਾਤ ਕੀਤੀ ਜਾਏਗੀ?
ਨਹੀਂ, ਇਹ ਤਾਂ ਉਹਨਾਂ ਨੂੰ ਪਤਾ ਹੀ ਹੈ, ਅਕਾਲ ਤਖਤ ਦੇ ਸਾਹਿਬ ਜਥੇਦਾਰ ਕੋਲ ਵੀ ਇੱਕ ਖਬਰ ਪਹੁੰਚ ਗਈ ਹੋਊਗੀ। ਇਹ ਸਾਡੇ ਸਿੱਖਾਂ ਨੂੰ ਬਦਨਾਮ ਕਰਨ ਦੀ ਜਾਂ ਇਹਨਾਂ 'ਤੇ ਝੂਠੇ ਕੇਸ ਦਰਜ ਕਰਨ ਦੀ ਰਣਨੀਤੀ ਚੱਲਦੀ ਰਹਿੰਦੀ ਹੈ। ਰਾਜਸਥਾਨ 'ਚ ਉਹ ਟਿੰਮਾ ਜੀ ਉਹਨਾਂ ਨਾਲ ਵੀ ਕਿ ਉਹ ਜੇ ਕੋਈ ਆਪਣੇ ਹੱਕਾਂ ਦੀ ਜਾਂ ਆਪਣੀ ਕੌਮ ਦੀ ਕੋਈ ਆਵਾਜ਼ ਆਪਣੇ ਹੱਕਾਂ ਲਈ ਬੁਲੰਦ ਕਰਦਾ ਤਾਂ ਉਹਦੇ 'ਤੇ ਇਹੋ ਹੀ ਹੈ ਦੇਸ਼ ਧਰੋਹ ਦੇ ਇਹੋ ਜਿਹੇ ਬੜੇ ਬੜੇ ਇਹੋ ਜਿਹੇ ਜਿਹੜਾ ਨੂੰ ਉਹਨਾਂ ਨੂੰ ਵੱਧ ਤੋਂ ਵੱਧ ਬਦਨਾਮ ਕੀਤਾ ਜਾ ਸਕੇ, ਇਹੋ ਜਿਹੇ ਪਰਚੇ ਦਰਜ ਕੀਤੇ ਜਾਂਦੇ ਆ। ਅਤੇ ਇਹੋ ਗੱਲਾਂ ਜਿਹੜੀਆਂ ਭਾਵੇਂ ਪਾਰਲੀਮੈਂਟ 'ਚ ਦੂਜੇ ਧਿਰ ਕਰਦੇ ਅਤੇ ਉਹਨਾਂ 'ਤੇ ਕੋਈ ਕਿੰਤੂ ਪਰੰਤੂ ਨਹੀਂ ਹੁੰਦਾ ਜਾਂ ਕੋਈ ਆਬਜੈਕਸ਼ਨ ਨਹੀਂ ਗਾ। ਇਸ ਕਰਕੇ ਮੇਰੇ ਖਿਆਲ ਹੈ ਕਿ ਇਹ ਜੋ ਇਹੋ ਜਿਹੇ ਵਰਤਾਂਤ ਸਿਰਜੇ ਜਾਂਦੇ, ਇਹ ਦੇਸ਼ ਲਈ ਬਹੁਤ ਘਾਤਕ ਹੈ।
ਤੁਸੀਂ bhai amritpal singh ਉਹਨਾਂ ਦੀ ਰਿਹਾਈ ਨੂੰ ਲੈ ਕੇ ਵੀ ਨਾਰਾਜ਼ ਚੱਲਦੇ ਆ ਰਹੇ ਸੀ ਕਿ ਹੁਣ ਐਮਪੀ ਚੁਣੇ ਗਏ ਨੇ, ਸਹੁੰ ਵੀ ਚੁਕਾਈ ਗਈ ਹੈ, ਪਰ ਰਿਹਾਈ ਜਿਹੜੀ ਹੈ ਉਹ ਅਜੇ ਤੱਕ ਪੈਂਡਿੰਗ ਹੈ।
ਨਹੀਂ, ਇਹ ਅਸੀਂ ਤੇ ਐਡੇ ਚਿੰਤਤ ਨਹੀਂ ਗੇ, ਪਰ ਜਿਹੜੇ ਜਿਨ੍ਹਾਂ ਲੋਕਾਂ ਨੇ ਉਹਨਾਂ ਨੂੰ ਜਿਤਾਇਆ ਵਾ ਜਾਂ ਜਿਹੜੇ ਉਹ ਚਿੰਤਤ ਆ ਕਿ ਇੱਕ ਇਹ ਲੋਕਤੰਤਰ ਦੇ ਨਾਂ 'ਤੇ ਕਾਨੂੰਨ, ਲੋਕਾਂ ਨੂੰ ਕਾਨੂੰਨ ਦਾ ਪਾਠ ਪੜ੍ਹਾਇਆ ਜਾ ਰਿਹਾ ਅਤੇ ਆਪ ਕਾਨੂੰਨ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ। ਮੇਰਾ ਖਿਆਲ ਹੈ ਕਿ ਇਹ ਲੋਕ ਸਾਰਾ ਕੁਝ ਸਮਝ ਰਹੇ ਆ ਅਤੇ ਚਲੋ ਜੇ ਉਹਨਾਂ ਨੂੰ ਨਹੀਂ ਵੀ ਛੱਡਦੇ ਤਾਂ ਮੇਰਾ ਖਿਆਲ ਹੈ ਕਿ ਇਹਨਾਂ ਵਾਸਤੇ ਵੀ ਇਹਨਾਂ ਦੇ ਲੋਕਤੰਤਰ ਜਾਂ ਇਹਨਾਂ ਦੇ ਕਾਨੂੰਨ, ਜਿਹੜੇ ਕਾਨੂੰਨ ਦੇ ਆਪਣੇ ਆਪ ਨੂੰ ਕਾਨੂੰਨੀ ਹੋਣ ਦਾ ਦਾਅਵਾ ਕਰਦੇ ਆ, ਸੰਵਿਧਾਨ ਨੂੰ ਮੰਨਣ ਦਾ ਦਾਅਵਾ ਕਰਦੇ ਆ, ਉਹ ਉਹਨਾਂ ਦੀ ਔਕਾਤ ਦਾ ਲੋਕਾਂ ਨੂੰ ਪਤਾ ਲੱਗਦਾ ਜੀ।
ਕਿੰਨਾ ਕੁ ਮੰਦਭਾਗਾ ਸਮਝਦੇ ਹੋ, 4 ਲੱਖ ਲੋਕਾਂ ਨੇ ਕੀਮਤੀ ਵੋਟ ਦੇ ਕੇ ਨੁਮਾਇੰਦਾ ਚੁਣਿਆ ਹੋਵੇ ਜਦੋਂ ਖਡੂਰ ਸਾਹਿਬ ਹਲਕੇ ਤੋਂ, ਪੰਥਕ ਹਲਕੇ ਤੋਂ, ਫਿਰ ਵੀ ਸਰਕਾਰ ਨੇ ਅਜਿਹਾ ਕੀਤਾ, ਇੱਕ ਸਾਲ ਐਨਐਸਏ ਜਿਹੜੀ ਵਧਾਈ ਸੀਗੀ।
ਨਹੀਂ, ਉਹ ਤਾਂ ਜਿਹੜੀ ਵਧਾਈ ਆ, ਫਿਰ ਹੁਣ ਆਹ ਦੇਖੋ ਪਰਿਵਾਰ ਨਾਲ ਕੀ ਕਰ ਰਹੇ ਆ। ਇਹ ਮੇਰੇ ਖਿਆਲ ਸਾਰੀਆਂ ਚੀਜ਼ਾਂ ਜਿਹੜੀਆਂ ਲੋਕਾਂ ਦੇ ਧਿਆਨ 'ਚ ਆ ਅਤੇ ਲੋਕ ਮੇਰਾ ਖਿਆਲ ਹੈ ਕਿ ਇਹ ਚੀਜ਼ਾਂ ਨੂੰ ਬਰਦਾਸ਼ਤ ਨਹੀਂ ਕਰਨਗੇ। ਇਹ ਇਹਨਾਂ ਦਾ ਹੀ ਜਿਹੜਾ ਮਖੌਟਾ ਵਾ ਜਿਹੜਾ ਇਹ ਉਹ ਸਾਰਾ ਨੰਗਾ ਹੋ ਰਿਹਾ। ਇਹ ਸਰਕਾਰਾਂ ਦੀਆਂ ਜਿਹੜੀਆਂ ਚਾਲਾਂ ਉਹ ਲੋਕ ਪਹਿਲਾਂ ਵੀ ਸਮਝ ਕੇ ਉਹਦਾ ਜਵਾਬ ਵੀ ਦਿੱਤਾ ਅਤੇ ਆਉਣ ਵਾਲੇ ਸਮੇਂ 'ਚ ਵੀ ਲੋਕ ਇਹ ਇਹਨਾਂ ਦੇ ਖਿਲਾਫ ਡਟ ਕੇ ਖੜ੍ਹਨਗੇ, ਕਿਉਂਕਿ ਲੋਕਾਂ ਨੂੰ ਹੁਣ ਜਾਗਰਤੀ ਆ ਚੁੱਕੀ ਆ। ਲੋਕ ਬਹੁਤ ਕਾਫੀ ਜਾਗਰੂਕ ਹੋ ਚੁੱਕੇ ਆ, ਉਹਨਾਂ ਨੂੰ ਆਪਣੇ ਹੱਕਾਂ ਹਕੂਕਾਂ ਦਾ ਪਤਾ ਵਾ, ਕੌਣ ਉਹਨਾਂ ਨੂੰ ਇਹ ਧੋਖੇਬਾਜ਼ੀ ਨਾਲ, ਬੇਈਮਾਨੀ ਨਾਲ ਵੋਟਾਂ ਲੈਂਦਾ ਰਿਹਾ ਅਤੇ ਉਹਨਾਂ ਦੀ ਕੋਈ ਗੱਲ ਨਹੀਂ ਸੁਣੀ। ਇਸ ਕਰਕੇ ਮੇਰਾ ਖਿਆਲ ਹੈ ਕਿ ਲੋਕਾਂ ਨੂੰ ਹੁਣ ਜ਼ਿਆਦਾ ਟਾਈਮ ਧੋਖੇ 'ਚ ਨਹੀਂ ਰੱਖਿਆ ਜਾ ਸਕਦਾ।
ਧੰਨਵਾਦ। ਸੋ ਇਸ ਵਕਤ ਉਹਨਾਂ ਦੇ ਘਰ ਬੈਠੇ ਸੀਗੇ ਪਿਤਾ ਤਰਸੇਮ ਸਿੰਘ ਉਹਨਾਂ ਨਾਲ ਗੱਲਬਾਤ ਕੀਤੀ ਆ। ਸੋ ਕਿਹਾ ਹੈ ਕਿ ਇਹ ਕਾਫੀ ਨਿੰਦਣਯੋਗ ਹੈ ਜੋ ਉਸ ਤੋਂ ਬਾਅਦ ਅਜਿਹਾ ਕੀਤਾ ਜਾ ਰਿਹਾ। ਭਾਈ amritpal singh ਹੋਣੀ ਖਡੂਰ ਸਾਹਿਬ ਹਲਕੇ ਤੋਂ ਚੁਣੇ ਗਏ ਨੇ, 4 ਲੱਖ ਵੋਟਾਂ ਨੇ ਉਸ ਜਗ੍ਹਾ ਤੇ ਲੋਕਾਂ ਨੇ ਚੁਣਿਆ ਹੈਗਾ ਭਾਈ amritpal singh ਹੋਣਾਂ ਨੂੰ, ਪਰ ਅਜਿਹਾ ਕਰਨਾ ਕਿਤੇ ਨਾ ਕਿਤੇ ਪਿਤਾ ਤਰਸੇਮ ਸਿੰਘ ਹੋਣਾਂ ਵੱਲੋਂ ਜ਼ਰੂਰ ਇਤਰਾਜ਼ ਕਰ ਰਹੇ ਨੇ ਕਿ ਅਜਿਹਾ ਨਹੀਂ ਹੋਣਾ ਚਾਹੀਦਾ। ਹੁਣ ਵੀ ਜੋ ਕੀਤਾ ਗਿਆ ਅਜਿਹਾ ਲੋਕਾਂ ਦੇ ਧਿਆਨ ਦੇ ਵਿੱਚ ਹੈਗਾ, ਸੰਗਤ ਦੇ ਧਿਆਨ ਦੇ ਵਿੱਚ ਹੈਗਾ। ਮੇਰੇ ਨਾਲ ਇਸ ਵਕਤ ਭਾਈ amritpal singh ਉਹਨਾਂ ਦੇ ਘਰ ਉਹਨਾਂ ਦੇ ਸਮਰਥਕ ਵੀ ਪਹੁੰਚੇ, ਗੱਲਬਾਤ ਕਰਦੇ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਤੁਹਾਡਾ?
ਚਰਨਦੀਪ ਸਿੰਘ ਭਿੰਡਰ, ਸੇਵਾਦਾਰ।
ਕਿੱਦਾਂ ਦੇਖਦੇ ਹੋ ਜੋ ਅਜਿਹਾ ਹੁਣ ਕੀਤਾ ਗਿਆ, ਜੋ ਗੱਲਬਾਤ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਨਸ਼ੀਲੇ ਪਦਾਰਥਾਂ ਨਾਲ ਫੜਿਆ ਗਿਆ ਜੀ?
ਖਾਲਸਾ ਜੀ, ਇਹਦੇ ਵਿੱਚ ਮੁੱਖ ਦੋ ਗੱਲਾਂ ਨੇ। ਪਹਿਲੀ ਗੱਲ ਇਹ ਕਿ 5 ਗ੍ਰਾਮ ਦੀ ਇਹ ਗੱਲ ਕਰਦੇ ਆ, ਆਪਾਂ ਇਹਨਾਂ ਦੀ ਸਟੋਰੀ ਲੈ ਲਈਏ, ਆਪਾਂ ਉਹਦੇ ਉੱਤੇ ਹੀ ਆਪਾਂ ਤੁਹਾਨੂੰ ਜਿਹੜਾ ਤੁਹਾਡੇ ਨਾਲ ਗੱਲਬਾਤ ਕਰਦੇ ਆ ਕਿ 5 ਗ੍ਰਾਮ ਹਰ ਇੱਕ ਥਾਣੇ ਦੇ ਵਿੱਚ ਰੋਜ਼ 10-10 ਕੇਸ ਦਰਜ ਕੀਤੇ ਜਾਂਦੇ ਆ। ਪੂਰੇ punjab ਦੇ ਵਿੱਚ ਇੱਕ ਮਹੀਨੇ 'ਚ ਹਜ਼ਾਰਾਂ ਕੇਸ ਦਰਜ ਕੀਤੇ ਜਾਂਦੇ ਆ। ਕੀ 5 ਗ੍ਰਾਮ NDPS ਦੇ ਵਿੱਚ ਕਦੀ SSP ਨੇ ਪ੍ਰੈਸ ਕਾਨਫਰੰਸ ਕੀਤੀ ਹੋਵੇ? ਕਦੀ 5 ਗ੍ਰਾਮ ਡਰੱਗ ਦੇ ਵਿੱਚ ਪੂਰਾ ਸੱਦ ਕੇ ਜਿਹੜਾ ਆਪਣਾ ਮੀਡੀਆ ਤੇ ਇੱਕ ਇੰਨੇ ਮਸਲੇ ਨੂੰ ਇੱਕ ਤੂਲ ਦਿੱਤੀ ਹੋਵੇ? ਪਹਿਲੀ ਗੱਲ। ਦੂਜੀ ਗੱਲ, ਜਦੋਂ ਭਾਈ ਸਾਹਿਬ ਦੇ punjab ਜੇਲ੍ਹ ਤਬਦੀਲ ਕਰਨ ਬਾਰੇ ਮੋਰਚਾ ਲੱਗਾ ਸੀ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ, ਉਦੋਂ ਇੱਕ ਉੱਥੇ ਚੇਤਨਾ ਮਾਰਚ ਕੱਢਣਾ ਸੀਗਾ ਸ਼੍ਰੀ ਤਖਤ ਸਾਹਿਬ ਦਾ ਤਲਵੰਡੀ ਸਾਬੋ ਤੋਂ, ਉਦੋਂ ਦਮਦਮਾ ਸਾਹਿਬ ਤੋਂ, ਉਦੋਂ ਰਸਤੇ 'ਚ ਜਾਂਦਿਆਂ ਭਾਈ ਸਾਹਿਬ ਦੇ ਮਾਤਾ ਜੀ, ਭਾਈ ਸਾਹਿਬ ਦੇ ਚਾਚਾ ਸੁਖਚੈਨ ਸਿੰਘ ਜੀ, ਇੱਕ ਚਾਚਾ ਪਲਵਿੰਦਰ ਸਿੰਘ ਜੀ, ਭਾਈ ਸਾਹਿਬ ਦੀ ਚਾਚੀ ਜੀ, ਭਾਈ ਸਾਹਿਬ ਦੇ ਭੂਆ ਜੀ, ਗੁਰਪ੍ਰੀਤ ਸਿੰਘ ਜਿਹੜੇ dibrugarh ਨੇ ਉਹਨਾਂ ਦੇ ਧਰਮ ਪਤਨੀ, 6 ਸ਼ਖਸੀਅਤਾਂ ਦੇ ਉੱਤੇ 751 ਕੀਤੀ। ਤੇ 751 ਇੱਕ ਉਹ ਧਾਰਾ ਵਾ ਕਿ ਜਿਹਦੀ ਇੱਕ ਚੇਤਕ ਸਕੂਟਰ 5000 ਦਾ, ਉਹਦੀ ਆਪਾਂ RC ਦੀ SDM ਨੂੰ ਦਈਏ ਤੇ ਮੌਕੇ 'ਤੇ ਜ਼ਮਾਨਤ ਹੋ ਜਾਂਦੀ ਹੈ, ਪਰ 14 ਦਿਨ ਸਾਨੂੰ ਜ਼ਮਾਨਤ ਨਹੀਂ ਦਿੱਤੀ। ਕਿ ਉਦੋਂ ਉਹਨਾਂ ਕੋਲੋਂ ਕਿੰਨਾ ਕੁਝ ਫੜਿਆ ਗਿਆ ਸੀਗਾ, ਉਹਨਾਂ ਛੇਆਂ ਕੋਲੋਂ ਕਿੰਨੇ ਕਿੱਲੋ, ਕਿੰਨੇ ਪੈਕਟ, ਕੀ ਕੁਝ ਫੜਿਆ ਗਿਆ ਸੀਗਾ ਜਿਹਦਾ ਕਰਕੇ ਸਾਨੂੰ 14 ਦਿਨ ਜੇਲ੍ਹ ਵਿੱਚ ਰੱਖਿਆ ਸੀਗਾ।
ਉਹ ਤੇ ਕਹਿੰਦੇ ਕਿ ਕਾਨੂੰਨ ਸਾਰਿਆਂ ਲਈ ਇੱਕ ਹੈ।
ਕਾਨੂੰਨ ਸਾਰਿਆਂ ਲਈ ਇੱਕ ਹੀ, ਫਿਰ ਸਾਡੇ ਸਿੱਖਾਂ ਵਾਸਤੇ ਕਿਉਂ, ਸਾਡੀ ਜਿਹੜੇ ਭਾਈ ਜਥੇਬੰਦੀ, ਜਿਹੜੇ ਭਾਈ amritpal singh ਤੇ ਉਹਨਾਂ ਦੀ ਜਥੇਬੰਦੀ, ਉਹਨਾਂ ਵਾਸਤੇ ਇੱਕ ਕਿਉਂ ਨਹੀਂ ਆ? ਜੇ ਕਾਨੂੰਨ ਸਾਰਿਆਂ ਵਾਸਤੇ ਇੱਕ ਆ ਤੇ ਫਿਰ ਆਮ ਬੰਦਾ ਪਿੰਡ ਦਾ ਕੋਈ ਸ਼ਰਾਬੀ ਵੀ ਫੜਿਆ ਜਾਵੇ, ਕਿਸੇ ਨਾਲ ਝਗੜਾ ਕਰਦਾ, ਉਹਦੀ ਤੇ ਉਹ 2 ਵਜੇ ਨੂੰ ਗ੍ਰਿਫਤਾਰ ਕਰਦੇ ਆ ਤੇ 4 ਵਜੇ SDM ਉਹਦੀ 2 ਘੰਟੇ ਜ਼ਮਾਨਤ ਲੈ ਲੈਂਦਾ ਵਾ। ਫਿਰ ਇਹ ਇੱਥੋਂ ਦੱਸੋ ਨਾ ਕਿ ਕਾਨੂੰਨ ਸਾਰਿਆਂ ਵਾਸਤੇ ਇੱਕ ਹੈਗਾ ਵਾ।
ਪਰ ਅਜਿਹਾ NSA ਵੀ ਕਹਿੰਦੀ ਕਿ 12 ਮਹੀਨੇ ਤੱਕ ਤੁਸੀਂ ਰੱਖ ਸਕਦੇ ਹੋ, ਉਸ ਤੋਂ ਬਾਅਦ ਜਿਹੜਾ ਤੁਹਾਨੂੰ ਪੇਸ਼ ਕਰਾਉਣਾ ਪੈਂਦਾ, ਪਰ ਹੁਣ NSA ਜਿਹੜੀ ਹੈ ਉਹ ਇੱਕ ਸਾਲ ਫਿਰ ਵਧਾਈ ਗਈ ਭਾਈ amritpal singh ਹੋਣਾ ਤੇ।
ਵੇਖੋ, ਉਹ ਤੇ ਆਪਾਂ ਕਹਿੰਦੇ ਆ ਕਿ ਸਿੱਖਾਂ ਵਾਸਤੇ ਸਾਰੇ ਕਾਨੂੰਨ ਜਿਹੜੇ ਆ ਨਾ, ਜਿਹੜੇ ਆ ਜਿਹਨੂੰ ਕਹਿੰਦੇ ਆ ਕਿ ਮਤਲਬ ਘੱਟ ਗਿਣਤੀਆਂ ਨੂੰ ਜਿਹੜੇ ਕਾਨੂੰਨ ਇਹ ਵੱਖਰੇ ਹੈਗੇ। ਘੱਟ ਗਿਣਤੀ ਜਿਹੜੇ ਆ ਜੋ ਕਿਤੇ ਵੀ ਭਾਰਤ ਵਿੱਚ ਕਿਤੇ NSA ਪਹਿਲੀ ਗੱਲ ਲੱਗਦੀ ਨਹੀਂ, ਲੱਗਦੀ ਘੱਟ ਗਿਣਤੀਆਂ 'ਤੇ ਆ, ਜਿੱਦਾਂ ਜੰਮੂ ਕਸ਼ਮੀਰ ਦੇ ਵਿੱਚ ਜਿਹੜੇ ਸਾਡੇ ਮੁਸਲਮਾਨ ਭਰਾ ਉਹਨਾਂ 'ਤੇ ਲੱਗਦੀ ਆ, ਜਾਂ ਸਾਡੇ punjab ਸਿੱਖਾਂ 'ਤੇ ਲੱਗਦੀ ਆ। ਤੇ ਜੇ ਕਿਤੇ ਲੱਗੀ ਵੀ ਆ ਕਿਤੇ ਭਾਰਤ ਵਿੱਚ ਤੇ ਉਹ 1 ਸਾਲ ਤੋਂ ਵੱਧ ਕਦੀ ਨਹੀਂ ਲੱਗੀ। ਆ ਪਹਿਲਾ ਚਾਂਸ ਆ ਕਿ ਸਾਡੇ 'ਤੇ NSA ਵੀ ਡਬਲ, ਉਹ ਵੀ ਹਮੇਸ਼ਾ 3-3 ਮਹੀਨੇ ਬਾਅਦ ਐਕਸਟੈਂਡ ਹੁੰਦੀ ਆ। ਤੇ ਤੁਸੀਂ ਦੇਖੋ 4 ਜੂਨ ਨੂੰ ਰਿਜ਼ਲਟ ਸੀਗਾ, ਇੰਟੈਲੀਜੈਂਸੀ ਹੀ ਸਰਕਾਰ ਨੂੰ ਵੀ ਭਾਈ amritpal singh ਵੱਡੀ ਲੀਡ ਨਾਲ ਜਿੱਤ ਰਿਹਾ ਵਾ, ਤੇ 3 ਜੂਨ ਨੂੰ ਉਹਦੀ NSA ਵਧਾ ਦਿੱਤੀ ਜਾਂਦੀ ਹੈ। ਇਹਨਾਂ ਨੂੰ ਪਤਾ ਸੀਗਾ ਕਿ ਪ੍ਰੈਸ਼ਰ ਬਣ ਜਾਣਾ ਅਗਲੇ ਦਿਨ ਤੋਂ, ਅਸੀਂ NSA ਵਧਾ ਨਹੀਂ ਪਾਉਣੀ। ਸੋ ਇਹ ਸਾਰਾ ਕੁਝ ਭਗਵੰਤ ਮਾਨ ਜਿੰਨਾ ਮੁੱਖ ਮੰਤਰੀ ਜਿਹੜਾ ਵਾ ਆਪਣੀ ਇੱਕ ਕੁਰਸੀ ਨਾਲ ਇੰਨਾ ਪਿਆਰ ਕਰ ਬੈਠਾ, ਜਿਹੜਾ ਬੰਦਾ ਕਹਿੰਦਾ ਸੀਗਾ ਕਿ ਮੈਂ punjab ਦੇ ਲੋਕਾਂ ਨੂੰ ਕਹਿੰਦਾ ਵਾਂ ਕਿ ਜੇ ਭਗਤ ਸਿੰਘ ਹੱਟੀ ਪਾ ਲੈਂਦਾ ਤੇ ਦੇਸ਼ ਕਿੱਦਾਂ ਕੁਰਬਾਨ ਹੁੰਦਾ, ਦੇਸ਼ ਕਿੱਦਾਂ ਆਜ਼ਾਦ ਹੁੰਦਾ। ਮੈਂ ਵੇਖੋ ਹੱਟੀ ਨਹੀਂ ਪਾਈ। ਮੈਂ ਕਹਿੰਦਾ ਤੂੰ ਤੇ ਵੱਡਾ ਮਾਲ ਖੋਲ੍ਹ ਕੇ ਬੈਠਾ ਇਸ ਵੇਲੇ, ਤੂੰ ਤੇ ਸਾਰਾ ਜੋ ਖੁਫੀਆ ਤੰਤਰ, ਜੋ punjab ਦੀ ਪੁਲਿਸ ਆਪਣੇ ਅੰਡਰ ਕਰਕੇ ਇੱਕ ਵੱਡਾ ਤੂੰ ਤੇ ਡੀਮਾਰਟ ਖੋਲ੍ਹਿਆ ਹੋਇਆ ਵਾ, ਤੂੰ ਹੱਟੀ ਦੀ ਗੱਲ ਕਰਦਾ ਸੀ ਇੱਕ, ਤੂੰ ਇੱਕ ਆਪਣੀ ਕੁਰਸੀ ਜਿਹੜਾ ਵਾ ਜਿਹਦੇ ਸਰ 'ਤੇ ਤੂੰ ਪੂਰੇ punjab ਦੇ ਵਿੱਚ ਸਾਰੇ ਮਾਫੀਏ ਚਲਾ ਰਿਹਾ ਵਾ, ਡਰੱਗ ਮਾਫੀਏ। ਇਹਦੇ MLA ਦੀ ਅਮਰਪਾਲ ਹਰਗੋਬਿੰਦਪੁਰ ਤੋਂ ਆ, ਉਹਦੀ ਵੀਡੀਓ ਵਾਇਰਲ ਹੋਈ ਆ, ਸ਼ਰਾਬ ਦੇ ਨਸ਼ੇ 'ਚ ਵਾਇਰਲ ਹੋਈ ਆ, 4 ਬੰਦੇ ਉੱਥੇ ਮਾਰੇ ਗਏ ਲਾਈਟਾਂ ਵਾਲੇ ਚੌਂਕ ਸ਼੍ਰੀ ਹਰਗੋਬਿੰਦਪੁਰ। ਜਿਹੜਾ ਬੰਦਾ ਮਾਰਿਆ ਗਿਆ ਉਹਨਾਂ ਦਾ ਸਮਰਥਕ ਫੋਨ ਕਰ ਰਿਹਾ ਵਾ, ਇਹਨਾਂ ਦਾ MLA ਸ਼੍ਰੀ ਹਰਗੋਬਿੰਦਪੁਰ ਦਾ ਅਮਰਪਾਲ ਸਿੰਘ, ਉਹ ਗਾੜੀਆਂ ਕਹਿ ਰਿਹਾ ਜਾ ਮੈਂ ਕੀਤਾ ਹੀ, ਉਹ ਬੰਦੇ ਮਾਰੇ ਹੀ, ਉਹ ਜਾਓ ਜਿੱਥੇ ਕਰਨਾ ਜੋ ਕਰ ਲਓ। ਇਹ ਸਰਕਾਰ ਚੱਲ ਰਹੀ ਹੈ ਕੋਈ? ਇਹ ਤੇ ਸਿਰਫ ਦਰੀ ਜਿਹੜੀ ਆ ਜਿਹਨੂੰ ਕਹਿੰਦੇ ਆ ਵੀ ਜੰਗਲ ਰਾਜ ਚੱਲ ਰਿਹਾ ਵਾ।
ਅਜਿਹਾ ਜੋ ਹੁਣ ਕੀਤਾ ਗਿਆ ਹੈ, ਕੀ ਫੈਸਲਾ ਦੇਖਦੇ ਹੋ ਇਸ ਦਾ, ਕੀ ਰਣਨੀਤੀ ਲੱਗਦੀ ਹੈ ਸਰਕਾਰ ਦੀ, ਕੀ ਮਨਸ਼ਾ ਸਮਝਦੇ ਹੋ?
ਵੇਖੋ, ਸਰਕਾਰ ਦੀ ਮਨਸਾ ਇਹੋ ਹੀ ਆ ਕਿ ਭਾਵੇਂ ਇਕੱਲੇ ਸਰਕਾਰ ਦੀ ਮਨਸਾ ਨਹੀਂ ਆ, ਸਰਕਾਰ ਦੇ ਨਾਲ ਜਿੰਨੀਆਂ ਵੀ ਰਵਾਇਤੀ ਪਾਰਟੀਆਂ ਵਾ ਉਹਨਾਂ ਦੀ ਮਨਸਾ ਇਹ ਆ ਕਿ ਸਿੱਖ ਕੌਮ ਨੂੰ ਇੱਕ ਲੀਡਰ ਮਿਲ ਗਿਆ।
ਪਹਿਲਾਂ ਕੀਤੀਆਂ ਜਾਂਦੀਆਂ ਸੀ ਨਸਲਕੁਸ਼ੀਆਂ, ਜਿਵੇਂ 84 ਤੋਂ ਲੈ ਕੇ ਸਿੱਖ ਕੌਮ ਦੀ ਨਸਲਕੁਸ਼ੀ ਕੀਤੀ ਜਾਂਦੀ ਸੀ। ਹੁਣ ਕੀਤੀਆਂ ਜਾਂਦੀਆਂ ਕਿਰਦਾਰ ਕੁਸ਼ੀਆਂ। ਇਹ ਮਾਮਲੇ ਇਹੋ ਜਿਹੇ ਦਰਜ ਕਰਨੇ ਚਿੱਟੇ ਦੇ। ਉਹ ਪਿੱਛੇ ਜੇ ਲੱਖਾ ਸਿਧਾਣਾ ਦੇ ਤੁਹਾਨੂੰ ਪਤਾ ਹੈਗਾ, ਇੱਥੇ ਜਿਹੜਾ RDX ਦਾ ਮਾਮਲਾ ਸਾਰਾ ਬਣਾ ਲਿਆ, ਮੁੜ ਕੇ ਬਣਾ ਕੇ ਤੇ ਮੁੜ ਕੇ ਉਹਨੂੰ ਖਾਰਜ ਵੀ ਕਰਤਾ। ਜਿੱਦਾਂ ਤੂਫਾਨ ਸਿੰਘ ਸੀਗਾ, ਉਹਨੂੰ ਪਹਿਲਾਂ ਗ੍ਰਿਫਤਾਰ ਕਰ ਲਿਆ, ਜਦੋਂ ਭਾਈ ਸਾਹਿਬ ਨੇ ਅਜਨਾਲੇ ਧਰਨਾ ਲਾਇਆ ਤੇ ਉਹ ਤੋਂ ਬਾਅਦ ਉਹਨੂੰ ਵਾਪਸ ਵੀ ਛੱਡਤਾ। ਸੱਚਾਈ ਤਾਂ ਪਹਿਲਾਂ ਹੀ ਪਤਾ ਵਾ ਕਿ ਕਿੰਨੀ ਕੁ ਸਾਡੀ ਪੁਲਿਸ ਸੱਚੀ ਆ ਤੇ ਕਿੰਨੀ ਕੁ ਸਾਡੀ ਸਰਕਾਰ ਸੱਚੀ ਹੈਗੀ।
ਸੋ ਕਹਿ ਲਈਏ ਕਿ ਇਸ ਵਕਤ ਪਰਿਵਾਰ ਦੇ ਨਾਲ ਗੱਲਬਾਤ ਕੀਤੀ ਆ, ਜ਼ਰੂਰ ਕਿਤੇ ਨਾ ਕਿਤੇ ਦੱਸਿਆ ਜਾ ਰਿਹਾ ਕਿ ਇਹ ਨਿੰਦਣਯੋਗ ਹੈਗਾ ਜੋ ਕੁਝ ਵੀ ਕੀਤਾ ਗਿਆ, ਅਜਿਹਾ ਜੋ ਕੀਤਾ ਗਿਆ ਬਹੁਤ ਨਿੰਦਣਯੋਗ ਆ। ਪੁਲਿਸ ਨੇ ਕਾਨਫਰੰਸ ਕੀਤੀ ਆ, 5 ਗ੍ਰਾਮ ਹੈਰੋਇਨ ਵੀ ਜਿਹੜੀ ਉਹ ਬਰਾਮਦ ਹੋਈ ਆ। ਸੋ ਦੇਖਦੇ ਹਾਂ ਅਗਲੀ ਪਰਿਵਾਰ ਦੀ ਰਣਨੀਤੀ ਕੀ ਰਹੇਗੀ। ਮੈਨੂੰ ਦਿਓ ਇਜਾਜ਼ਤ, Daily Desk TV ਦੇ ਲਈ ਮੈਂ SIMARDEEP SINGH, ਅੰਮ੍ਰਿਤਸਰ।